ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ 21 ਤੋਂ ਲੈ ਕੇ 25 ਮਾਰਚ ਤੱਕ ਦੇ ਮੌਸਮ ਦੀ, ਯਾਨੀ ਕਿ ਆਉਣ ਵਾਲੇ 3-4 ਦਿਨ ਹੋਣਗੇ, ਹੋਲੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੌਸਮ ਵਿਭਾਗ ਦੇ ਤਾਜ਼ਾ ਅੰਕੜੇ ਕੀ ਕਹਿੰਦੇ ਨੇ। ਆਜੋ ਜੀ ਦੇਖਦੇ ਹਾਂ। ਸਭ ਤੋਂ ਪਹਿਲਾਂ ਸਕਰੀਨ ਦੇ ਉੱਤੇ ਜੀ ਤੁਸੀਂ ਇਸ ਵੇਲੇ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਦੇਖ ਰਹੇ ਹਾਂ। ਪੰਜਾਬ ਦੀ ਗੱਲ ਕਰੀਏ ਜੇ ਤੇ ਦੇਖ ਸਕਦੇ ਹੋ, ਪੰਜਾਬ ਦੇ ਆਲੇ ਦੁਆਲੇ ਲਗਭਗ ਸਾਰੇ ਹੀ ਖੇਤਰਾਂ ਦੇ ਵਿੱਚ ਬੱਦਲਵਾਈ ਵਾਲਾ ਸਿਸਟਮ ਹੈ ਜਿਹੜਾ ਪਹੁੰਚ ਕਰ ਚੁੱਕਿਆ ਹੈ। ਪੰਜਾਬ ਦੇ ਵਿੱਚ ਫਿਲਹਾਲ ਮੌਸਮ ਸਵੇਰ ਤੋਂ ਠੀਕ ਠਾਕ ਜਿਹਾ ਬਣਿਆ ਹੋਇਆ, ਧੁੱਪ ਚੜ੍ਹੀ ਹੋਈ ਆ, ਪਰ ਨਾਲ ਜਿਹੜੀਆਂ ਨੇ ਕੁਝ ਰਫਤਾਰ ਤੇ ਹਵਾਵਾਂ ਜਿਹੜੀਆਂ ਚੱਲਦੀਆਂ ਪਈਆਂ ਨੇ। ਦੱਖਣ ਪੱਛਮੀ ਹਵਾਵਾਂ ਦਾ ਜਿਹੜਾ ਦੌਰ ਹੈ ਉਹ ਚੱਲ ਰਿਹਾ। ਟੁੱਟਵੀਂ ਬੱਦਲਵਾਈ ਖਾਸ ਕਰ ਆਪਣੇ ਚੰਡੀਗੜ੍ਹ ਦੇ ਕੁਝ ਖੇਤਰਾਂ ਦੇ ਵਿੱਚ ਤੇ ਹਰਿਆਣਾ ਦੇ ਨਾਲ ਲੱਗਦੀ ਜਿਹੜੀ ਬੈਲਟ ਹੈ, ਜਿਹੜੇ ਆਪਣੇ ਜ਼ਿਲ੍ਹੇ ਹੈ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਣੀ ਹੋਈ ਹੈ। ਹੁਣ ਆਉਣ ਵਾਲੇ ਘੰਟਿਆਂ ਦੀ ਗੱਲ ਕਰੀਏ, ਯਾਨੀ ਕਿ ਦੇਰ ਸ਼ਾਮ ਜਾਂ ਫਿਰ ਅੱਜ ਰਾਤ ਦਾ ਜੋ ਸਪੈਲ ਹੋਏਗਾ, ਹਲਕੇ ਤੋਂ ਲੈ ਕੇ ਇੱਕ ਦੋ ਥਾਵਾਂ 'ਤੇ ਉਮੀਦ ਲੱਗ ਰਹੀ ਹੈ ਕਿ ਕੁਝ ਰਫਤਾਰ ਦੀਆਂ ਹਵਾਵਾਂ ਚੱਲ ਸਕਦੀਆਂ ਨੇ ਅਤੇ ਹਲਕੇ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ। ਖਾਸ ਕਰ ਆਪਣੇ ਜਿਹੜੇ ਮਾਝੇ ਦੇ ਖੇਤਰ ਹੈ, ਜਿਨ੍ਹਾਂ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ ਦੇ ਖੇਤਰ ਔਰ ਸ਼੍ਰੀ ਤਰਨਤਾਰਨ ਸਾਹਿਬ ਦੇ ਕੁਝ ਖੇਤਰਾਂ ਦੇ ਵਿੱਚ ਅਤੇ ਆਪਣੇ ਜਿਹੜੇ ਸਰਹੱਦੀ ਖੇਤਰ ਹੈ ਜੀ, ਫਾਜ਼ਿਲਕਾ, ਫਿਰੋਜ਼ਪੁਰ, ਅਬੋਹਰ, ਫਰੀਦਕੋਟ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ ਅਤੇ ਮੋਗੇ ਦੇ ਕੁਝ ਖੇਤਰਾਂ ਦੇ ਵਿੱਚ ਹਲਕੇ ਮੀਂਹ ਜਿਹੜੇ ਆ ਅੱਜ ਦੇਰ ਰਾਤ ਤੋਂ ਕੱਲ੍ਹ, ਯਾਨੀ ਫਿਰ ਆਪਾਂ ਕਹਿ ਲਈਏ ਅਗਲੇ 48 ਘੰਟਿਆਂ ਤੱਕ ਇਹਨਾਂ ਖੇਤਰਾਂ ਦੇ ਵਿੱਚ ਹਲਕੇ ਮੀਂਹ ਜਿਹੜੇ ਆ ਦਰਜ ਹੋ ਸਕਦੇ ਆ। ਅਤੇ ਰਫਤਾਰ ਦੀਆਂ ਹਵਾਵਾਂ, ਜਿਵੇਂ ਕਿ ਤੁਹਾਨੂੰ ਦੱਸਿਆ ਜੀ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਸੋ ਅੱਜ ਵੀ ਚੱਲ ਰਹੀਆਂ ਨੇ ਸਵੇਰ ਤੋਂ ਮਾਲਵੇ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਅਤੇ ਆਉਣ ਵਾਲੇ ਜਿਹੜੇ 48 ਘੰਟੇ ਹੋਣਗੇ, ਯਾਨੀ ਕਿ 23 ਦੀ ਰਾਤ ਤੋਂ ਇਹ ਰਫਤਾਰ ਦੀਆਂ ਜਿਹੜੀਆਂ ਹਵਾਵਾਂ ਹੋਣਗੀਆਂ ਹੋਰ ਤੇਜ਼ ਹੋਣਗੀਆਂ। ਅਤੇ ਕੁੱਲ ਮਿਲਾ ਕੇ 23 ਇਹ ਜਿਹੜਾ ਪੱਛਮੀ ਸਿਸਟਮ ਹੈ ਜੀ, 21 ਤੋਂ ਲੈ ਕੇ 24 ਤੱਕ ਜਿਹੜਾ ਐਕਟੀਵੇਟ ਰਹੂਗਾ। ਦੋ ਸਿਸਟਮ ਆਉਣੇ ਆ, ਦੋਨੋਂ ਹਲਕੇ ਲੈਵਲ ਦੇ ਨੇ। ਇੱਕ ਸਿਸਟਮ ਆਊਗਾ 28, 29 ਨੂੰ, ਜਿਹੜਾ ਕਿ ਥੋੜ੍ਹਾ ਐਕਟਿਵ ਲੈਵਲ ਦਾ ਸਿਸਟਮ ਆਪਾਂ ਕਹਿ ਸਕਦੇ ਹਾਂ। ਉੱਥੇ ਹੀ ਜੇਕਰ ਦੇਖੀਏ ਜੀ, ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ, ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਜੀ, ਦੋ ਸਿਸਟਮ ਆਉਣੇ ਨੇ, ਇੱਕ 21 ਤੋਂ ਲੈ ਕੇ 21, 22 2 ਦਿਨ ਔਰ ਇੱਕ 24 ਨੂੰ ਜਿਹੜਾ ਐਕਟੀਵੇਟ ਹੋਊਗਾ। ਦੋਨੋਂ ਸਿਸਟਮ ਥੋੜ੍ਹੇ ਜਿਹੇ ਕਮਜ਼ੋਰ ਲੈਵਲ 'ਤੇ ਲੱਗ ਰਹੇ ਆ, ਹਲਕੇ ਮੀਂਹ ਦੇ ਸਕਦੇ ਆ। ਅਤੇ ਇੱਕ ਸਿਸਟਮ 28, 29 ਨੂੰ ਆਊਗਾ, ਜਿਹੜਾ ਕਿ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਜਿਹੜੇ ਆ ਦਰਜ ਕਰਾਊਗਾ। ਜੇਕਰ ਇਹਨਾਂ ਦੋਨਾਂ ਸਿਸਟਮਾਂ ਦੇ ਵਿੱਚ ਕੁਛ ਨਹੀਂ ਨਿਕਲਦਾ ਜੀ, ਹਲਕੇ ਮੀਂਹ ਨਿਕਲਦੇ ਨੇ ਦੋਨੋਂ, ਤੇ ਫਿਰ 28, 29 ਵਾਲਾ ਸਿਸਟਮ ਥੋੜ੍ਹਾ ਜ਼ੋਰ ਫੜੂਗਾ ਅਤੇ ਦਰਮਿਆਨੇ ਮੀਂਹ ਜਿਹੜੇ ਪੰਜਾਬ ਦੇ ਲਗਭਗ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਪਾ ਸਕਦਾ ਹੈ ਜੀ। ਫਿਲਹਾਲ ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ ਹੈ। ਕੁਝ ਜਿਹੜੀਆਂ ਖੇਤਰਾਂ ਦੇ ਵਿੱਚ, ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ, ਹਰਿਆਣੇ ਦੇ ਵਿੱਚ ਹਵਾਵਾਂ ਚੱਲ ਸਕਦੀਆਂ ਨੇ ਆਉਣ ਵਾਲੇ 48 ਘੰਟਿਆਂ ਦੇ ਦੌਰਾਨ। ਫਿਲਹਾਲ ਜੋ ਅੱਜ ਦੀ ਜੇ ਅਪਡੇਟ ਜਿਹੜੀ ਆਪਾਂ ਦੇਖ ਰਹੇ ਹਾਂ, ਕੋਈ ਕਿਸੇ ਤਰ੍ਹਾਂ ਦੇ ਅਲਰਟ ਫਿਲਹਾਲ ਹਾਲੇ ਤੱਕ ਜਾਰੀ ਨਹੀਂ ਕੀਤੇ ਗਏ ਮੌਸਮ ਵਿਭਾਗ ਵੱਲੋਂ ਅਤੇ ਮੌਸਮ ਦੇ ਵਿੱਚ ਤਬਦੀਲੀ ਅੱਜ ਤੋਂ ਹੀ ਜਿਹੜੀ ਆ ਵੇਖਣੀ ਸ਼ੁਰੂ ਹੋ ਜਾਏਗੀ ਅਤੇ ਆਉਣ ਵਾਲੇ ਜਿਹੜੇ 3-4 ਦਿਨ ਹੋਣਗੇ, ਬੱਦਲਵਾਈ ਅਤੇ ਹਲਕੇ ਮੀਂਹ ਵਾਲੇ ਪੰਜਾਬ ਦੇ ਵਿੱਚ ਹੋਣਗੇ ਜੀ। ਸੋ ਇਹ ਸੀਗੀ ਜੀ ਆਉਣ ਵਾਲੇ ਦਿਨਾਂ ਦੀ ਰਿਪੋਰਟ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।